ਮਤਲਬ ਇਹ ਕਤਲ ਹੈ। ਇਹ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ। ਇਹ ਜ਼ਹਿਰੀਲੀ ਸ਼ਰਾਬ ਸਰਕਾਰ ਦੇ ਇਸ਼ਾਰੇ ਤੇ ਵਿਕੀ ਹੈ, ਸਰਕਾਰ ਦੇ ਚਹੇਤੇ ਵੇਚ ਰਹੇ ਨੇ। 15 ਲੋਕਾਂ ਦੀ ਮੌਤ ਹੋ ਗਈ, ਇਹ ਤਾਂ ਮੈਨੂੰ ਲੱਗਦਾ ਕਿ ਅਫੀਸ਼ੀਅਲ ਫਿਗਰ ਹੈ। ਕਈ ਤਾਂ ਕੱਲ ਰਾਤ ਸੰਸਕਾਰ ਹੀ ਕਰ ਦਿੱਤੇ ਗਏ ਨੇ ਕਈਆਂ ਦੇ, ਉਹਨਾਂ ਦਾ ਪੋਸਟਮਾਰਟਮ ਤੱਕ ਨਹੀਂ ਕਰਾਇਆ ਗਿਆ। ਸੋ ਮੁੱਖ ਮੰਤਰੀ ਸਾਹਿਬ, ਇਹ ਪੈਸੇ ਵਾਸਤੇ ਜ਼ਹਿਰ ਵੇਚਿਆ ਜਾ ਰਿਹਾ ਪੰਜਾਬ ਦੇ ਵਿੱਚ? ਕੀ ਤੁਹਾਡੇ ਆਪ ਦੇ ਜਿਹੜੇ ਸਿਪਾਹ ਸਲਾਹਕਾਰ ਨੇ, ਉਹਨਾਂ ਦੀਆਂ ਜੇਬਾਂ ਭਰਨ ਦੇ ਲਈ ਤੁਸੀਂ ਲੋਕਾਂ ਨੂੰ ਜ਼ਹਿਰ ਪਿਲਾ ਰਹੇ ਹੋ?
Majitha ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮਰਨ ਵਾਲਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। 14 ਤੋਂ ਹੋਰ ਗਿਣਤੀ ਵੱਧਦੀ ਨਜ਼ਰ ਆ ਰਹੀ ਹੈ ਤੇ ਕਈ ਹਜੇ ਵੀ ਗੰਭੀਰ ਰੂਪ ਨਾਲ ਜਿਹੜੇ ਨੇ ਹਸਪਤਾਲ 'ਚ ਪਏ ਨੇ, ਕਿਉਂਕਿ ਇਹ ਸਰਕਾਰ ਨੇ ਬੜੇ ਦਾਅਵੇ ਵਾਅਦੇ ਕੀਤੇ ਸੀ ਕਿ ਨਸ਼ਾ ਖਤਮ ਕਰਾਂਗੇ, ਪਰ ਨਸ਼ਾ ਖਤਮ ਹੋਵੇ ਨਾ ਹੋਵੇ, ਇਨਸਾਨ ਜ਼ਰੂਰ ਖਤਮ ਹੁੰਦੇ ਨਜ਼ਰ ਆ ਰਹੇ ਨੇ। ਸਾਡੇ ਸਮੇਂ ArshdeepKaler ਮੌਜੂਦ ਨੇ, ਗੱਲਬਾਤ ਕਰ ਰਹੇ। ਕਲੇਰ ਸਾਹਿਬ, ਨਸ਼ਾ ਕਿਤੇ ਖਤਮ ਹੁੰਦਾ ਨਜ਼ਰ ਨਹੀਂ ਆ ਰਿਹਾ, ਪਰ ਲੋਕਾਂ ਦੀ ਲਾਈਨ ਖਤਮ ਹੁੰਦਿਆਂ ਦੀ ਨਜ਼ਰ ਆ ਰਹੀ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਮੇਰੀ ਸੰਵੇਦਨਾ ਹੈ ਉਹ ਪਰਿਵਾਰਾਂ ਦੇ ਨਾਲ ਜਿਨ੍ਹਾਂ ਦਾ ਅੱਜ ਸਿਆਸੀ ਕਤ/ਲ ਹੋਇਆ। ਮਤਲਬ ਇਹ ਕਤ/ਲ ਹੈ। ਇਹ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ। ਇਹ ਜ਼ਹਿਰੀਲੀ ਸ਼ਰਾਬ ਸਰਕਾਰ ਦੇ ਇਸ਼ਾਰੇ ਤੇ ਵਿਕੀ ਹੈ, ਸਰਕਾਰ ਦੇ ਚਹੇਤੇ ਵੇਚ ਰਹੇ ਨੇ ਤੇ 15 ਲੋਕਾਂ ਦੀ ਮੌਤ ਹੋ ਗਈ, ਇਹ ਤਾਂ ਮੈਨੂੰ ਲੱਗਦਾ ਕਿ ਅਫੀਸ਼ੀਅਲ ਫਿਗਰ ਹੈ, ਕਿਉਂਕਿ ਉੱਥੇ ਬੜਾ ਰੌਲਾ ਪੈ ਰਿਹਾ ਇਸ ਗੱਲ ਦਾ ਕਿ ਕਈ ਤਾਂ ਕੱਲ ਰਾਤ ਸੰਸਕਾਰ ਹੀ ਕਰ ਦਿੱਤੇ ਗਏ ਨੇ ਕਈਆਂ ਦੇ, ਉਹਨਾਂ ਦਾ ਪੋਸਟਮਾਰਟਮ ਤੱਕ ਨਹੀਂ ਕਰਾਇਆ ਗਿਆ। ਸੋ ਸਰਕਾਰ ਇਸ ਤਰੀਕੇ ਦੇ ਨਾਲ ਬਿਹੇਵ ਕਰ ਰਹੀ ਹੈ। ਤਾਂ ਅੱਜ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਦੂਜੀ ਵੱਡੀ ਘਟਨਾ ਹੈ ਜ਼ਹਿਰੀਲੀ ਸ਼ਰਾਬ ਦੀ ਸੂਬੇ ਦੇ ਵਿੱਚ। ਪਹਿਲਾਂ ਸੰਗਰੂਰ ਦੇ ਵਿੱਚ ਮੌਤਾਂ ਹੋਈਆਂ, ਹੁਣ Majitha ਦੇ ਵਿੱਚ ਹੋਈਆਂ, ਤੇ ਸਾਰਾ ਕਾਰੋਬਾਰ ਚਲਾ ਕੌਣ ਰਿਹਾ? ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਦਿੱਲੀ ਦੇ ਵਿੱਚੋਂ ਕੁਝ ਜਿਹੜੇ ਬੰਦੇ ਐਕਸਾਈਜ਼ ਪਾਲਿਸੀ ਵਾਲੇ, ਤੁਹਾਡੇ ਆਪ ਦੇ ਚਹੇਤੇ, ਜਿਨ੍ਹਾਂ ਨੇ ਸਾਰਾ ਕੁਝ ਕੀਤਾ, ਔਰ ਸਰਕਾਰ ਦੀ ਇਹ ਤੀਜੀ ਘਟਨਾ ਸ਼ਾਇਦ ਜਿਹੜੀ ਕਿ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਲੋਕਾਂ ਦੀ ਮੌਤ ਹੋਈ ਹੈ। ਸੋ ਮੁੱਖ ਮੰਤਰੀ ਸਾਹਿਬ, ਇਹ ਪੈਸੇ ਵਾਸਤੇ ਜ਼ਹਿਰ ਵੇਚਿਆ ਜਾ ਰਿਹਾ ਪੰਜਾਬ ਦੇ ਵਿੱਚ? ਕੀ ਤੁਹਾਡੇ ਆਪ ਦੇ ਜਿਹੜੇ ਸਿਪਾਹ ਸਲਾਹਕਾਰ ਨੇ, ਉਹਨਾਂ ਦੀਆਂ ਜੇਬਾਂ ਭਰਨ ਦੇ ਲਈ ਤੁਸੀਂ ਲੋਕਾਂ ਨੂੰ ਜ਼ਹਿਰ ਪਿਲਾ ਰਹੇ ਹੋ? ਸੋ ਇਹ ਜਿਹੜੀ ਗੱਲ ਹੈ, ਇਹਦੀ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ। ਇਹ ਜਿਹੜੇ ਦੋਸ਼ੀ ਨੇ, ਔਰ ਥੋੜੀ ਦੇਰ ਤੱਕ ShiromaniAkaliDal ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੀ ਅਸੀਂ ਇਹ ਸਾਰਾ ਕੁਝ ਜਿਹੜਾ ਚਿੱਠਾ ਹੈ ਇਹ ਸਾਹਮਣੇ ਰੱਖਾਂਗੇ ਕਿ ਕਿਸ ਤਰੀਕੇ ਕਿਹਦੀ ਮਿਲੀ ਭੁਗਤ ਦੇ ਨਾਲ ਇਹ ਸੂਬੇ ਦੇ ਵਿੱਚ ਇਹ ਜਿਹੜਾ ਖੇਡ ਇਹ ਖੇਡਿਆ ਜਾ ਰਿਹਾ। ਕਿਉਂਕਿ ਉੱਥੋਂ ਜਿਹੜੀਆਂ ਲਗਾਤਾਰ ਗੱਲਾਂ ਸਾਹਮਣੇ ਆ ਰਹੀਆਂ ਨੇ, ਉੱਥੇ ਜਿਹੜੇ ਲੋਕ ਸਰਕਾਰੀ ਰੇਟ ਦੇ ਉੱਤੇ ਵੇਚਣਾ ਚਾਹੁੰਦੇ ਨੇ ਉਹਨਾਂ ਨੂੰ ਰੋਕ ਕੇ ਇਹ ਜਿਹੜੇ ਸਰਕਾਰ ਦੇ ਮੋਨੋਪੋਲੀ ਵਾਲੇ ਬੰਦੇ ਨੇ, ਵੱਧ ਪ੍ਰੋਫਿਟ ਦੇ ਚੱਕਰ 'ਚ ਇਹਨਾਂ ਨੂੰ ਮੂਹਰੇ ਕੀਤਾ ਜਾ ਰਿਹਾ। ਸੋ ਇਹ ਸਾਰਿਆਂ ਦੇ ਚਿਹਰੇ ਨੰਗੇ ਹੋਣੇ ਬਹੁਤ ਜ਼ਰੂਰੀ ਨੇ। ਇਹ ਮੌਤਾਂ ਦੇ ਜ਼ਿੰਮੇਵਾਰ ਮੁੱਖ ਮੰਤਰੀ ਭਗਵੰਤ ਮਾਨ ਨੇ।
ਪਰ ਉੱਥੇ ਕਲੇਰ ਸਾਹਿਬ, ਉੱਥੇ ਲੋਕਾਂ ਦਾ ਕਹਿਣਾ ਕਿ ਲਗਾਤਾਰ ਅਸੀਂ ਇਸ ਨੂੰ ਲੈ ਕੇ ਆਵਾਜ਼ ਬੁਲੰਦ ਕਰ ਰਹੇ, ਸ਼ਿਕਾਇਤ ਕਰ ਰਹੇ ਸੀ, ਪਰ ਕੋਈ ਸੁਣਵਾਈ ਨਹੀਂ ਹੋਈ। ਸੁਣਵਾਈ ਹੁਣ ਕਰਨ ਨਜ਼ਰ ਆ ਰਹੇ ਨੇ ਲੋਕ, ਚਾਹੇ ਮੁੱਖ ਮੰਤਰੀ ਸਾਹਿਬ ਆਪ ਵੀ ਉੱਥੇ ਗਏ ਨੇ ਕਿ ਜਦ ਮੌਤਾਂ ਹੋ ਜਾਂਦੀਆਂ।
ਦੇਖੋ, ਹੁਣ ਮੁੱਖ ਮੰਤਰੀ ਸਾਹਿਬ ਗਏ ਨੇ ਕਵਰ ਅਪ ਆਪਰੇਸ਼ਨ ਤੇ, ਹੁਣ ਮੁੱਖ ਮੰਤਰੀ ਸਾਹਿਬ ਗਏ ਨੇ ਆਪਣੇ ਤੇ ਦਿੱਲੀ ਦੇ ਚਹੇਤਿਆਂ ਨੂੰ ਬਚਾਉਣ ਦੇ ਲਈ।
ਜੇ ਮੁੱਖ ਮੰਤਰੀ ਸਾਹਿਬ ਤੇ ਸਰਕਾਰ ਪਹਿਲਾਂ ਹੀ ਜਾਗ ਰਹੀ ਹੁੰਦੀ ਤਾਂ ਅੱਜ ਇਹ ਦਿਨ ਹੀ ਨਾ ਦੇਖਣਾ ਪੈਂਦਾ। ਜਿਹੜੇ ਘਰ ਉੱਜੜ ਗਏ ਨੇ ਮੁੱਖ ਮੰਤਰੀ ਸਾਹਿਬ, ਉਹ ਬੰਦੇ ਤਾਂ ਤੁਸੀਂ ਵਾਪਸ ਨਹੀਂ ਮੋੜ ਸਕਦੇ। ਸੋ ਅੱਜ ਤਾਂ ਸਿਰਫ ਤੇ ਸਿਰਫ ਜਿਹੜੀ ਇਹ ਦਿਖਾਈ ਜਾ ਰਹੀ ਹੈ ਚਿੰਤਾ, ਇਹ ਚਿੰਤਾ ਕਿਤੇ ਨਾ ਕਿਤੇ ਜਿਹੜੇ ਆਪਦੇ ਚਹੇਤੇ ਨੇ, ਜਿਹੜੇ ਸ਼ਰਾਬ ਕਾਰੋਬਾਰ ਦੇ ਵਿੱਚ ਲਿਪਤ ਨੇ, ਜਿਨ੍ਹਾਂ ਨੇ ਲੋਕਾਂ ਨੂੰ ਨਕਲੀ ਸ਼ਰਾਬ ਪਿਲਾਈ, ਜਿਹੜਾ ਇਹ ਜ਼ਹਿਰ ਪਿਲਾਇਆ, ਇਹ ਉਹਨਾਂ ਨੂੰ ਬਚਾਉਣ ਦੀ ਮੁੱਖ ਮੰਤਰੀ ਪੰਜਾਬ ਦੀ ਕਵਾਇਦ ਹੈ। ਸੋ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ, ਇਹ ਸਾਰੇ ਹੁਣ ਜਵਾਬਦੇਹ ਨੇ ਕਿ ਪੰਜਾਬ ਦੇ ਲੋਕਾਂ ਦੀ ਜ਼ਿੰਦਗੀਆਂ ਦਾ ਸੌਦਾ ਕਰਕੇ ਇਹਨਾਂ ਨੇ ਆਪਣੀਆਂ ਜੇਬਾਂ ਕਿਉਂ ਭਰੀਆਂ ਤੇ ਕਿਹੜੇ ਲੋਕ ਨੇ ਜਿਹੜੇ ਉਰੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀਆਂ ਲੈ ਕੇ ਆਪਦੇ ਬੱਚਿਆਂ ਨੂੰ ਉਹਨਾਂ ਨੂੰ ਖੁਸ਼ਹਾਲੀ ਦੇ ਰਹੇ ਨੇ।
3 ਸਾਲ ਰਾਜ ਕਰਦੇ ਹੋ ਗਏ, 3 ਸਾਲ ਦੇ ਵਿੱਚ ਚੌਥਾ ਵੱਡਾ ਇਨਸੀਡੈਂਟ ਆ ਜਿਹਦੇ ਵਿੱਚ ਇੰਨੀਆਂ ਡੈਥ ਹੋਈਆਂ। ਜੇ ਹੁਣ ਤੱਕ ਓਵਰਆਲ ਦੇਖਿਆ ਜਾਵੇ 2020 ਤੋਂ ਲੈ ਕੇ ਤਾਂ 100 ਦੇ ਕਰੀਬ ਲੋਕ ਨੇ ਜ਼ਹਿਰੀਲੀ ਸ਼ਰਾਬ ਨਾਲ ਮਰ ਚੁੱਕੇ।
ਦੇਖੋ, ਕਮਾਲ ਦੀ ਗੱਲ ਇਹ ਹੈ ਕਿ ਜਿਹੜੇ ਲੋਕ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਰਾਜਨੀਤੀ ਕਰਦੇ ਰਹੇ ਨੇ, ਜਿਨ੍ਹਾਂ ਨੇ ਨਸ਼ਿਆਂ ਨੂੰ ਇੱਕ ਪੌੜੀ ਦੇ ਤੌਰ ਤੇ ਸੱਤਾ ਚ ਆਉਣ ਲਈ ਵਰਤਿਆ, ਚਾਹੇ ਕਾਂਗਰਸ ਹੋਵੇ ਚਾਹੇ aam aadmi party ਹੋਵੇ, ਇਹ ਤਾਂ ਹੁਣ ਲੋਕਾਂ ਦੇ ਵਿੱਚ ਇਹਨਾਂ ਦੇ ਚਿਹਰੇ ਨੰਗੇ ਹੋ ਗਏ ਕਿ ਅਸਲ ਦੇ ਵਿੱਚ ਨਸ਼ੇ ਦਾ ਕਾਰੋਬਾਰ ਹੀ ਇਹ ਲੋਕ ਕਰਦੇ ਸੀ। ਜਦੋਂ ਸੱਤਾ 'ਚ ਨਹੀਂ ਆਏ ਸੀ ਉਦੋਂ ਕਹਿੰਦੇ ਸੀ ਸਾਨੂੰ ਪਤਾ ਕਿੱਥੇ ਬਣਦੀ ਹੈ, ਸਾਨੂੰ ਪਤਾ ਡਰੱਗ ਕਿੱਥੇ ਬਣਦਾ, ਪੰਜਾਬ ਦੇ ਅੰਦਰ ਹੀ ਬਣਦਾ। ਤੇ ਜਿੱਦਣ ਦੇ ਸੱਤਾ 'ਚ ਆਏ ਨੇ ਉਦਣ ਦੀਆਂ ਫੈਕਟਰੀਆਂ ਵੀ ਧੜਾ ਧੜ ਚੱਲ ਰਹੀਆਂ ਨੇ, ਉਦਣ ਦੇ ਲੋਕ ਵੀ ਮਰ ਰਹੇ ਨੇ ਤੇ ਹੁਣ ਕੰਨਾਂ 'ਚ ਰੂੰ ਦੇ ਕੇ ਸੁੱਤੇ ਹੋਏ ਨੇ ਲੋਕ।
ਬਿਲਕੁਲ, ਬਹੁਤ ਬਹੁਤ ਧੰਨਵਾਦ। ArshdeepKaler ਸੀ, ਜਿਨ੍ਹਾਂ ਦਾ ਕਹਿਣਾ ਕਿ ਇਹ ਆਮ ਮੌਤਾਂ ਨਹੀਂ, ਸਿਆਸੀ ਕਤਲ ਹੈ ਜਿਹੜੇ ਕਿ ਉਹ ਲੋਕਾਂ ਨੇ ਕੀਤਾ ਜਿਹੜੇ ਨੇ ਐਕਸਾਈਜ਼ ਪਾਲਿਸੀ ਤਹਿਤ ਪੰਜਾਬ ਆਏ ਹੋਏ ਨੇ ਤੇ ਹੁਣ ਆਪਣੇ ਧੰਦੇ ਚਲਾਉਂਦੇ ਨਜ਼ਰ ਆ ਰਹੇ ਨੇ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.